ਕਿਰਪਾ ਕਰਕੇ ਹਟਾਓ ਸਕੂਟਰ ਮੋਟਰਸਾਈਕਲ।
ਹਾਂਜੀ।
ਬੇਨਤੀ ਹੈ, ਸਾਨੂੰ ਇੱਕ ਲਾਈਨ ਲਾ ਕੇ ਦਿੱਤੀ, ਉਹ ਦੇਖੋ।
ਜੀ।
ਉਸ ਤੋਂ ਬਾਅਦ ਨਹੀਂ।
ਕਿਹਨਾਂ ਨੇ ਲਾਈਨ ਲਾਤੀ ਜੀ?
ਸਾਹਿਬ ਨਾਲ ਗੱਲ ਹੋਈ ਸੀ, ਐਮਐਲਏ।
ਕਿਹੜੇ ਸਾਹਿਬ?
ਐਮਐਲਏ ਨਾਲ ਗੱਲ ਹੋਈ।
ਆ ਮੇਰੇ ਵੀਰ, ਆਪ ਇਹ ਚੀਜ਼ ਕਹਿੰਦੇ ਨੇ ਗਲਤ ਆ। ਤੁਸੀਂ ਆ ਫਿਰ ਐਮਐਲਏ ਸਾਹਿਬ ਦੇ ਜਾ ਕੇ ਭੇਜੋ, ਉਹਨਾਂ ਨੂੰ ਦੱਸੋ ਵੀ ਸਾਡੀ ਤੇ ਦੁਕਾਨ 10 ਫੁੱਟ ਹੈ, ਅਸੀਂ ਤਾਂ 45 ਫੁੱਟ ਮੰਨ ਕੇ ਰੱਖੇ ਆ। ਬ੍ਰਦਰ, ਐਮਐਲਏ ਸਾਹਿਬ ਕੌਣ ਨੇ? ਸਾਡੇ ਨੇ, ਸਾਡੇ ਭੈਣ ਭਰਾ। ਉਹਨਾਂ ਨੂੰ ਆਪਾਂ ਸਹੀ ਦੱਸੀਏ ਜੀ, ਸਾਡੀ ਆਹ ਜਿਹੜੀ ਚੀਜ਼ ਹੈ, ਆਹ ਚੀਜ਼ ਗਲਤ ਹੈ। ਹੁਣ ਤੁਸੀਂ 10 ਫੁੱਟ ਦੀ ਦੁਕਾਨ ਲਈ ਆ, 15 ਫੁੱਟ ਅੱਗੇ ਨੂੰ ਆ ਕੇ ਮੰਨ ਲਿਆ। ਐਮਐਲਏ ਸਾਹਿਬ ਨੂੰ ਥੋੜੀ ਪਤਾ 15 ਫੁੱਟ ਇਹਨੇ ਸੜਕ ਮੰਨ ਲਈ। ਦੇਖੋ ਜੀ, ਪਹਿਲਾਂ ਵੀ ਉਹਨਾਂ ਨੂੰ ਵਾਰਨਿੰਗ ਦਿੱਤੀ ਆ ਮਾਈਕ ਦੇ ਵਿੱਚ ਬੋਲ ਕੇ ਜੀ, ਅੱਜ ਵੀ ਵਾਰਨਿੰਗ ਦੇ ਰਹੇ ਆ। ਕੁਝ ਲੋਕਾਂ ਨੂੰ ਕੱਲ ਆਪਾਂ ਨੇ ਨੋਟਿਸ ਦਿੱਤੇ ਸੀਗੇ, ਉਹਨਾਂ ਦੇ ਖਿਲਾਫ ਜਿਹੜੀ ਬਣਦੀ ਕਾਰਵਾਈ ਕਰਾਂਗੇ ਜੀ। ਛੋਟੇ ਵੀਰ, ਇਹੀ ਚੀਜ਼ਾਂ ਤੁਸੀਂ ਆਪ ਸੜਕ ਮੱਲ ਕੇ ਬੈਠੇ ਆ ਰੋਡ ਤਾਂ।
ਨਹੀਂ, ਉਹਨੂੰ ਲਗਾਓ ਤਾਂ ਵੀ ਉਹ ਕਹਿ ਦਿੰਦਾ।
ਨਹੀਂ ਯਾਰ। ਯਾਰ, ਆਪਾਂ ਵੀ ਕੋਈ ਜ਼ਿੰਮੇਵਾਰ ਆ, ਆਪਾਂ ਇਕੱਲੇ ਜ਼ਿੰਮੇਵਾਰ ਪੁਲਿਸ ਨਹੀਂ ਜ਼ਿੰਮੇਵਾਰ, ਪਬਲਿਕ ਵੀ ਉਨੀ ਜ਼ਿੰਮੇਵਾਰ ਹੈ। ਫਟਾਫਟ ਹਟਾ ਦਿਓ, ਫਟਾਫਟ ਪਾਓ ਜੀ, ਪਾਓ ਫਟਾਫਟ। ਆ ਚੱਕੋ ਸਕੂਟਰ ਮੋਟਰਸਾਈਕਲ ਕਿਹਨਾਂ ਦੇ ਨੇ ਜੀ? ਬਾਕੀ ਰੋਡ ਦੇ ਉੱਤੇ ਮਾਨਯੋਗ ਸੀਪੀ ਸਾਹਿਬ ਵੱਲੋਂ ਆਰਡਰ ਨੇ ਪਾਸ ਕੀਤੇ ਗਏ ਨੇ ਜੀ। ਨੋ ਟੋਲਰੈਂਸ ਰੋਡ ਬਣਾਇਆ ਗਿਆ ਪੀਐਨਬੀ ਚੌਂਕ ਤੋਂ ਲੈ ਕੇ ਬਸਤੀ ਅੱਡੇ ਤੱਕ ਜੀ। ਇਸ ਜ਼ੋਨ ਨੰਬਰ 4 ਦੇ ਵਿੱਚ ਜੀ ਪੰਜ ਨੋ ਟੋਲਰੈਂਸ ਰੋਡ ਬਣਾਏ ਗਏ ਨੇ, ਜਿਹਦੇ ਵਿੱਚੋਂ ਦੋ ਜਿਹੜੇ ਹੈਗੇ ਨੇ ਵਨ ਵੇ ਨੇ ਜੀ, ਜਿਵੇਂ ਕਿ ਹੁਸ਼ਿਆਰਪੁਰ ਅੱਡੇ ਤੋਂ ਲੈ ਕੇ ਭਗਤ ਸਿੰਘ ਚੌਂਕ ਤੱਕ ਜੀ, ਜੇਲ੍ਹ ਚੌਂਕ ਤੋਂ ਲੈ ਕੇ ਸਬਜ਼ੀ ਮੰਡੀ ਤੱਕ ਇਹ ਵਨ ਵੇ ਰੋਡ ਨੇ ਜੀ। ਸਾਹਿਬ ਨੇ ਜੋ ਸਾਨੂੰ ਉਹਨਾਂ ਨੇ ਪੰਜਾਬ ਗੌਰਮੈਂਟ ਦੇ ਰੂਲ ਨੇ, ਹੁਕਮਾਂ ਦੇ ਮੁਤਾਬਕ ਅਸੀਂ ਉਹਨਾਂ ਦੇ ਹੁਕਮਾਂ ਦੀ ਪਾਲਣਾ ਕਰ ਰਹੇ ਹਾਂ।
ਠੀਕ ਹੈ ਜੀ।
ਜੋ ਸਾਨੂੰ ਆਰਡਰ ਮਿਲੇ ਨੇ, ਉਹ ਜਿਹੜੇ ਰੋਡ ਦੇ ਉੱਤੇ ਕੋਈ ਫੁੱਟਪਾਥ ਦੇ ਉੱਤੇ ਕੋਈ ਰੇਹੜੀ ਫੜੀ ਜਿਹੜੀ ਨਹੀਂ ਲੱਗੂਗੀ, ਆਹ ਸਕੂਟਰ ਮੋਟਰਸਾਈਕਲ ਨਹੀਂ ਲੱਗਣਗੇ।
ਠੀਕ ਹੈ।
ਇਸੇ ਰੋਡ ਦੇ ਉੱਤੇ ਇੱਕ ਸਿਵਲ ਹਸਪੀਟਲ ਪੈਂਦਾ ਜੀ। ਬਾਹਰ ਦੂਰੋਂ ਦੂਰੋਂ ਜਿਹੜੇ ਆਪਣੇ ਮਰੀਜ਼ ਲੈ ਕੇ ਆਉਂਦੇ, ਕੋਈ ਮਰੀਜ਼ ਦੀ ਐਮਰਜੈਂਸੀ, ਇੱਕ ਇੱਕ ਦਾ ਅੱਧਾ ਅੱਧਾ ਮਿੰਟ ਜਿਹੜਾ ਬਹੁਤ ਕੀਮਤੀ ਹੁੰਦਾ ਜੀ, ਉਹਦੇ ਨਾਲ ਕਿਸੇ ਦੀ ਜਾਨ ਜਾ ਸਕਦੀ ਹੈ ਜੀ, ਮੌਤ ਹੋ ਸਕਦੀ ਹੈ। ਸੋ ਸਾਡੇ ਮਾਨਯੋਗ ਸੀਪੀ ਸਾਹਿਬ ਨੇ ਇਹ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਇਹ ਨੋ ਟੋਲਰੈਂਸ ਰੋਡ ਬਣਾਇਆ। ਇਸ ਰੋਡ ਦੇ ਉੱਤੇ ਕੋਈ ਸਕੂਟਰ, ਮੋਟਰਸਾਈਕਲ, ਕਾਰ, ਕੋਈ ਰੇਹੜੀ ਫੜੀ ਨਹੀਂ ਲੱਗਣ ਦਿੱਤੀ ਜਾਊਗੀ।
Jalandhar ਸ਼ਹਿਰ ਵਿੱਚ ਵਿਗੜ ਚੁੱਕੀ ਟ੍ਰੈਫਿਕ ਸਮੱਸਿਆ ਵਿੱਚ ਸੁਧਾਰ ਕਰਨ ਲਈ ਸ਼ਹਿਰ ਦੇ ਨਵੇਂ ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਦੇ ਦਿਸ਼ਾ ਨਿਰਦੇਸ਼ਾਂ ਤੇ ਅੱਜ ਸ਼ਹਿਰ ਵਿੱਚ ਜਗ੍ਹਾ ਜਗ੍ਹਾ ਇੱਕ ਮੁਹਿੰਮ ਵਿੱਢੀ ਗਈ, ਜਿਸ ਤਹਿਤ ਟ੍ਰੈਫਿਕ ਵਿੱਚ ਵਿਘਨ ਪਾ ਰਹੇ ਰੇਹੜੀਆਂ ਵਾਲੇ, ਆਟੋ ਚਾਲਕ ਅਤੇ ਦੁਕਾਨਦਾਰਾਂ ਦੇ ਸੜਕਾਂ ਤੇ ਰੱਖੇ ਨਾਜਾਇਜ਼ ਤੌਰ ਤੇ ਸਮਾਨ ਨੂੰ ਹਟਵਾਇਆ ਗਿਆ ਤੇ ਸਖਤੀ ਵਰਤੀ ਗਈ। ਗੱਲਬਾਤ ਦੌਰਾਨ ਕੀ ਕਿਹਾ ਐਸਆਈ ਸਤਨਾਮ ਸਿੰਘ ਨੇ, ਤੁਸੀਂ ਖੁਦ ਹੀ ਸੁਣ ਲਓ ਅਤੇ ਦੇਖ ਲਓ ਇਸ ਵੀਡੀਓ ਦੇ ਅੰਦਰ। Jalandhar breeze TV ਤੋਂ ਹਰੀਸ਼ ਭੰਡਾਰੀ ਦੀ ਇਹ ਰਿਪੋਰਟ।
ਦੇਖੋ ਜੀ, ਪਹਿਲਾਂ ਵੀ ਉਹਨਾਂ ਨੂੰ ਵਾਰਨਿੰਗ ਦਿੱਤੀ ਆ ਮਾਈਕ ਦੇ ਵਿੱਚ ਬੋਲ ਕੇ ਜੀ, ਅੱਜ ਵੀ ਵਾਰਨਿੰਗ ਦੇ ਰਹੇ ਆ। ਕੁਝ ਲੋਕਾਂ ਨੂੰ ਕੱਲ ਆਪਾਂ ਨੇ ਨੋਟਿਸ ਦਿੱਤੇ ਸੀਗੇ, ਉਹਨਾਂ ਦੇ ਖਿਲਾਫ ਜਿਹੜੀ ਬਣਦੀ ਕਾਰਵਾਈ ਕਰਾਂਗੇ ਜੀ। ਬਾਕੀ ਰੋਡ ਦੇ ਉੱਤੇ ਮਾਨਯੋਗ ਸੀਪੀ ਸਾਹਿਬ ਵੱਲੋਂ ਆਰਡਰ ਨੇ ਪਾਸ ਕੀਤੇ ਗਏ ਨੇ ਜੀ।
ਨੋ ਟੋਲਰੈਂਸ ਰੋਡ ਬਣਾਇਆ ਗਿਆ ਪੀਐਨਬੀ ਚੌਂਕ ਤੋਂ ਲੈ ਕੇ ਬਸਤੀ ਅੱਡੇ ਤੱਕ ਜੀ। ਇਸ ਜ਼ੋਨ ਨੰਬਰ 4 ਦੇ ਵਿੱਚ ਜੀ ਪੰਜ ਨੋ ਟੋਲਰੈਂਸ ਰੋਡ ਬਣਾਏ ਗਏ ਨੇ, ਜਿਹਦੇ ਵਿੱਚੋਂ ਦੋ ਜਿਹੜੇ ਹੈਗੇ ਨੇ 92 ਨੇ ਹੈਗੇ, ਜਿਵੇਂ ਕਿ ਹੁਸ਼ਿਆਰਪੁਰ ਅੱਡੇ ਤੋਂ ਲੈ ਕੇ ਭਗਤ ਸਿੰਘ ਚੌਂਕ ਤੱਕ ਜੀ, ਜੇਲ੍ਹ ਚੌਂਕ ਤੋਂ ਲੈ ਕੇ ਸਬਜ਼ੀ ਮੰਡੀ ਤੱਕ ਇਹ 1 ਵੇ ਰੋਡ ਨੇ ਜੀ। ਬਾਕੀ ਦੇ ਜਿਹੜੇ ਪੰਜ ਨੇ ਉਹ ਨੋ ਟੋਲਰੈਂਸ ਰੋਡ ਨੇ, ਕਿਉਂਕਿ ਇਸ ਬਾਜ਼ਾਰ ਦੇ ਵਿੱਚ ਕਾਫੀ ਸਾਰੇ ਬਾਹਰੋਂ ਆ ਕੇ ਲੋਕ ਖਰੀਦੋ ਖਰਾਦੀ ਕਰਦੇ ਨੇ ਜੀ। ਰੋਡ ਦੇ ਉੱਤੇ ਲੋਕ ਸਮਾਨ ਲਾ ਕੇ ਰੇਹੜੀਆਂ ਦੇ ਉੱਤੇ ਵੇਚਦੇ ਨੇ ਜੀ। ਆਵਾਜਾਈ ਦੇ ਵਿੱਚ ਬਹੁਤ ਸਾਰੇ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਜੀ। ਇਸੇ ਰੋਡ ਦੇ ਉੱਤੇ ਇੱਕ ਸਿਵਲ ਹਸਪੀਟਲ ਪੈਂਦਾ ਜੀ। ਬਾਹਰ ਦੂਰੋਂ ਦੂਰੋਂ ਜਿਹੜੇ ਆਪਣੇ ਮਰੀਜ਼ ਲੈ ਕੇ ਆਉਂਦੇ, ਕੋਈ ਮਰੀਜ਼ ਦੇ ਐਮਰਜੈਂਸੀ, ਇੱਕ ਇੱਕ ਉਹਦਾ ਅੱਧਾ ਅੱਧਾ ਮਿੰਟ ਜਿਹੜਾ ਬਹੁਤ ਕੀਮਤੀ ਹੁੰਦਾ ਜੀ, ਉਹਦੇ ਨਾਲ ਕਿਸੇ ਦੀ ਜਾਨ ਜਾ ਸਕਦੀ ਹੈ ਜੀ, ਮੌਤ ਹੋ ਸਕਦੀ ਹੈ। ਸੋ ਸਾਡੇ ਮਾਨਯੋਗ ਸੀਪੀ ਸਾਹਿਬ ਨੇ ਇਹ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਇਹ ਨੋ ਟੋਲਰੈਂਸ ਰੋਡ ਬਣਾਇਆ। ਇਸ ਰੋਡ ਦੇ ਉੱਤੇ ਕੋਈ ਸਕੂਟਰ, ਮੋਟਰਸਾਈਕਲ, ਕਾਰ, ਕੋਈ ਰੇਹੜੀ ਫੜੀ ਨਹੀਂ ਲੱਗਣ ਦਿੱਤੀ ਜਾਊਗੀ।
ਸਰ, ਇਹ ਜਿਹੜੀ ਮੁਹਿੰਮ ਹੈ ਹਮੇਸ਼ਾ ਲਈ ਹੈ ਜਾਂ ਕਿ ਅੱਜ ਦੇ ਨਹੀਂ?
ਹਮੇਸ਼ਾ ਲਈ ਜੀ। ਸਾਡੇ ਮਾਨਯੋਗ ਸੀਪੀ ਸਾਹਿਬ ਜਿੰਨਾ ਤੱਕ ਸਾਨੂੰ ਆਰਡਰ ਦੇਣਗੇ, ਆਪਾਂ ਓਨਾ ਤੱਕ ਇਹ ਠੀਕ ਹੈ ਜੀ। ਜਿਹੜੇ ਸਮਝਦਾਰ ਬੰਦੇ ਹੁਣ ਵੀ ਆ, ਮੈਂ ਕਾਫੀ ਸਾਰੇ ਲੋਕਾਂ ਨੇ ਆਪਣੇ ਆਪ ਸਮਾਨ ਪਿੱਛੇ ਨੂੰ ਹਟਾ ਲਿਆ, ਸਮਾਨ ਜਿਹੜਾ ਆਪਣੇ ਆਪ ਲੋਕਾਂ ਨੇ ਹਟਾ ਲਿਆ, ਤੇ ਕੁਝ ਲੋਕ ਆ ਜਿਹੜੇ ਆ ਉਹ ਕਹਿੰਦੇ ਸਾਨੂੰ ਇੱਕ ਦੋ ਦਿਨ ਦਾ ਸਮਾਂ ਦੇ ਦਿਓ। ਉਹਨਾਂ ਨੂੰ ਆਪਾਂ ਸਮਾਂ ਵੀ ਦੇ ਰਹੇ ਹਾਂ। ਚਲੋ ਜੀ, ਗਰੀਬ ਲੋਕ ਆ, ਆਪਣੇ ਸੜਕ ਤੇ ਬੈਠੇ ਨੇ, ਉਹ ਇੱਕ ਦੋ ਦਿਨ ਦਾ ਸਮਾਂ ਲੈ ਕੇ ਸਾਡੇ ਮਾਨਯੋਗ ਸੀਪੀ ਸਾਹਿਬ ਦੇ ਕੋਲ ਜਾਣਗੇ। ਉਹ ਜਾ ਕੇ ਜਿੱਦਾਂ ਦੀ ਇਹਨਾਂ ਨੂੰ ਹਦਾਇਤਾਂ ਪਾਸ ਕਰਨਗੇ, ਆਪਾਂ ਕਰਾਂਗੇ, ਲੇਕਿਨ ਅਸੀਂ ਆਪਣੇ ਮਾਨਯੋਗ ਸੀਪੀ ਸਾਹਿਬ ਦੀਆਂ ਹਦਾਇਤਾਂ ਦੇ ਮੁਤਾਬਕ ਹੀ ਕੰਮ ਕਰ ਰਹੇ ਹਾਂ। ਨਹੀਂ ਜੀ, ਦੇਖੋ, ਇੱਥੋਂ ਪੀਐਨਬੀ ਚੌਂਕ ਤੋਂ ਲੈ ਕੇ ਜੋਤੀ ਚੌਂਕ ਤੱਕ ਈ ਰਿਕਸ਼ਾ ਬਿਲਕੁਲ ਹੀ ਬੰਦ ਆ। ਨੋ ਆਟੋ ਜ਼ੋਨ ਬਣਾਇਆ ਗਿਆ, ਨਾਲ ਨਾਲ ਨੋ ਟੋਲਰੈਂਸ ਜ਼ੋਨ ਦੇ ਨਾਲ ਨੋ ਆਟੋ ਜ਼ੋਨ ਵੀ ਬਣਾਇਆ ਗਿਆ ਜੀ। ਸਾਡੇ ਇਸ ਵੇਲੇ ਕਰਮਚਾਰੀ ਪੀਐਨਬੀ ਚੌਂਕ ਦੇ ਵਿੱਚ ਲੱਗੇ ਨੇ, ਜੋਤੀ ਚੌਂਕ ਦੇ ਵਿੱਚ ਵੀ ਆ। ਇਸ ਵੇਲੇ ਮੈਂ ਜੋਤੀ ਚੌਂਕ ਦੇ ਵਿੱਚ ਇੱਕ ਆਟੋ ਵਾਲਾ ਲੈ ਕੇ ਇਸ ਉਹਦਾ ਚਲਾਨ ਕੀਤਾ ਜੀ। ਕਿਲੋ ਮੈਂ ਡਿਊਟੀ ਨਿਭਾ ਰਿਹਾ।
ਸਰ, ਅਗਰ ਕੋਈ ਆਦੇਸ਼ਾਂ ਦੀ ਪਾਲਣਾ ਨਹੀਂ ਕਰਦਾ, ਫਿਰ ਕਿਸ ਤਰ੍ਹਾਂ ਦੀ ਕਾਰਵਾਈ ਆਰੰਭੀ ਜਾਏਗੀ?
ਦੇਖੋ ਜੀ, ਆਪਾਂ ਉਹਨਾਂ ਨੂੰ ਪਹਿਲਾਂ ਜ਼ਬਾਨੀ ਵਾਰਨਿੰਗ ਦਿੰਦੇ ਆ, ਫਿਰ ਉਹ ਤੋਂ ਰਿਟਨ ਨੋਟਿਸ ਦਿੰਦੇ 144 ਦੇ ਤਹਿਤ ਜੀ। ਉਸ ਤੋਂ ਬਾਅਦ ਜੇ ਉਹਨੂੰ ਸਮਾਂ ਦਿੰਦੇ 24 ਘੰਟੇ ਦਾ, 24 ਘੰਟੇ ਦੇ ਅੰਦਰ ਉਹ ਕਾਰਵਾਈ ਨਹੀਂ ਕਰਦਾ, 188 ਦੇ ਤਹਿਤ ਉਹਦੇ ਖਿਲਾਫ ਪਰਚਾ ਦਰਜ ਕਰਦੇ ਹਾਂ।